ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੋਲਡ ਸਟਾਰ ਸਮਾਣਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਜੀ। ਸੋ ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਏਸੀ ਕੈਬਨ ਇੰਸਟਾਲ ਕੀਤਾ ਜੀ ਟਰੈਕਟਰ ਦੇ ਉੱਪਰ, ਤੇ ਜਿਹੜਾ ਤੁਸੀਂ ਆਹ ਟਰੈਕਟਰ ਦੇਖ ਰਹੇ ਹੋ, ਇਹਦੇ ਆਉਣ ਵਾਲੇ ਸਮਿਆਂ ਦੇ ਵਿੱਚ, ਕਹਿਣ ਦਾ ਮਤਲਬ ਹੁਣ ਇਹ ਟਰੈਕਟਰ ਤੋਂ ਬਾਅਦ ਦੋ ਟਰੈਕਟਰ ਆਪਣੇ ਕੋਲ ਹੋਰ ਖੜੇ ਨੇ, ਉਸ ਤੋਂ ਬਾਅਦ ਆਪਾਂ ਤੀਸਰੇ ਨੰਬਰ ਤੇ, ਯਾਨੀ ਕਿ ਟੋਟਲ ਓਵਰਆਲ ਲਾਇਆ ਜਾਵੇ ਤਾਂ ਚੌਥੇ ਨੰਬਰ ਤੇ ਇਹ ਟਰੈਕਟਰ ਦੇ ਉੱਪਰ ਏਸੀ ਕੈਬਨ ਲਾਉਣਾ। ਸੋ ਅੱਜ ਗੱਲ ਕਰਾਂਗੇ ਆਪਾਂ ਪੰਜਾਹ ਪਚੱਤਰ ਈ ਦੀ, ਜੌਂਡੀਅਰ ਦਾ ਈ ਸੀਰੀਜ਼ ਦਾ ਟਰੈਕਟਰ ਹੈ। ਸੋ ਜੇ ਅੱਜ ਦੇ ਸਮੇਂ 'ਚ ਦੇਖੀਏ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਰਾਜ ਕਰਨ ਵਾਲਾ ਟਰੈਕਟਰ ਹੈ ਨਾ। ਸੋ ਜੌਂਡੀਅਰ ਦਾ ਉਹ ਟਰੈਕਟਰ ਹੈ ਜੀ ਪੰਜਾਹ ਪਚੱਤਰ ਈ, ਫੋਰ ਵੀਲ ਡਰਾਈਵ ਟਰੈਕਟਰ ਦੇ ਉੱਪਰ ਗੋਲਡ ਸਟਾਰ ਸਮਾਣਾ ਵੱਲੋਂ ਏਸੀ ਕੈਬਨ ਜਿਹੜਾ ਇੰਸਟਾਲ ਕੀਤਾ ਗਿਆ। ਸੋ ਤੁਸੀਂ ਸਭ ਤੋਂ ਪਹਿਲਾਂ ਤੁਹਾਡੀ ਇੱਕ ਨਿਗਾਹ ਆਪਾਂ ਮਰਵਾ ਦਿੰਦੇ ਆ ਕਿ ਟਰੈਕਟਰ ਦੇ ਉੱਪਰ ਜਿਹੜਾ, ਮੈਂ ਬਾਈ ਨੂੰ ਕਹਾਂਗਾ ਥੋੜਾ ਨੇੜਿਓਂ ਦਿਖਾਵੇ ਟਰੈਕਟਰ, ਜਿਹੜਾ ਫਰੰਟ ਵੇਟ ਲੱਗਿਆ ਹੋਇਆ ਜੀ। ਸੋ ਇਹ ਟਰੈਕਟਰ ਦਾ ਫਰੰਟ ਵੇਟ ਹੈ। ਸੋ ਗੋਲਡ ਸਟਾਰ ਸਮਾਣਾ ਵੱਲੋਂ ਇਹ ਵੀ ਇੰਸਟਾਲ ਕੀਤਾ ਗਿਆ ਜੀ। ਸੋ ਤੁਸੀਂ ਮਜ਼ਬੂਤੀ ਦੇਖ ਸਕਦੇ ਹੋ, ਪੇਂਟ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਸੋ ਦੇਖ ਸਕਦੇ ਹੋ, ਇੱਕ ਇਹਦੀ ਖਾਸੀਅਤ ਇਹ ਹੈ ਜੀ weight ਦੀ ਕਿ ਇਸ weight ਦਾ ਤੁਸੀਂ ਬਾਹਰੋਂ ਜੱਜਮੈਂਟ ਬਿਲਕੁਲ ਨਹੀਂ ਕਰ ਸਕਦੇ ਕਿ ਇਹਦਾ ਐਕਚੁਅਲ weight ਕਿੰਨਾ ਹੈ, ਕਿਉਂਕਿ ਦੋ ਕੁਇੰਟਲ, ਢਾਈ ਕੁਇੰਟਲ, ਤਿੰਨ ਕੁਇੰਟਲ ਤੇ ਸਾਢੇ ਤਿੰਨ ਕੁਇੰਟਲ ਵਾਲੇ ਲੁੱਕ ਵਾਈਜ਼ ਦੇਖਿਆ ਜਾਵੇ ਤਾਂ ਆਲਮੋਸਟ ਸਾਰੇ ਸੇਮ ਨੇ। ਸੋ ਇੱਥੇ ਤੁਸੀਂ ਦੇਖੋ ਪੰਜਾਹ ਪਚੱਤਰ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਰੋਹਬ ਬਾਕੀ ਟਰੈਕਟਰਾਂ ਤੋਂ ਜਿਹੜਾ ਵੱਖਰਾ ਹੀ ਪੈਂਦਾ ਹਨਾ। ਸੋ ਪੂਰਾ ਭਰਵਾਂ ਜਿਹਾ ਟਰੈਕਟਰ ਲੱਗਦਾ ਏਸੀ ਕੈਬਨ ਲਾ ਕੇ। ਤੁਹਾਨੂੰ ਇੱਕ ਵਾਰ ਲੁੱਕ ਦਿਖਾ ਦਈਏ। ਸੋ ਏਜੰਸੀ ਤੋਂ ਆਪਣੇ ਕੋਲ ਹੀ ਪਹੁੰਚਿਆ ਜੀ ਸਿੱਧਾ ਹੀ ਟਰੈਕਟਰ। ਸੋ ਮੋਡੀਫਿਕੇਸ਼ਨ ਵਾਸਤੇ ਇੱਕ ਇਹਦੇ ਉੱਪਰ ਸਲੈਂਸਰ ਐਡ ਕਰ ਰਹੇ ਨੇ, ਤੇ ਮੋਡੀਫਿਕੇਸ਼ਨ ਦੇ ਲਈ ਸਲੈਂਸਰ ਟਰੈਕਟਰ ਦੇ ਉੱਪਰ ਦੇਖੋ ਐਡ ਕੀਤਾ ਜਾ ਰਿਹਾ। ਸੋ ਬਾਈ ਜਿਹੜਾ ਦੂਸਰਾ ਜਿਹਾ ਆਪਾਂ ਕਹਿੰਦੇ ਜਾਲੀ ਵਾਲਾ ਸਲੈਂਸਰ ਹਨਾ, ਉਹ ਵਾਲਾ ਸਲੈਂਸਰ ਐਡ ਕੀਤਾ। ਬਾਕੀ ਸਮਾਰਟ ਏਸੀ ਕੈਬਨ ਹੈ ਜਿਹੜਾ, ਉਹ ਇਹਦੇ ਉੱਪਰ ਇੰਸਟਾਲ ਕੀਤਾ ਗਿਆ। ਗਰਮੀਆਂ ਵੱਧ ਰਹੀਆਂ ਨੇ ਬਾਈ, ਜਿਵੇਂ ਕਿ ਆਪਾਂ ਨੂੰ ਪਤਾ ਕਿ ਝੋਨੇ ਦਾ ਸੀਜ਼ਨ ਪੂਰੇ ਜ਼ੋਰਾਂ ਦੇ ਉੱਪਰ ਹੈ। ਸੋ ਉਸ ਚੀਜ਼ ਤੇ ਆਪਾਂ ਇੱਕ ਹੋਰ ਚੀਜ਼ ਤੇ ਫੋਕਸ ਲੈ ਕੇ ਜਾਂਦੇ ਹਾਂ ਤੁਹਾਡਾ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਟਰੈਕਟਰਾਂ ਨੂੰ ਆਪਾਂ ਮਡਗਾਰਡ ਜ਼ਰੂਰ ਲਵਾਉਂਦੇ ਹਾਂ ਹਨਾ। ਸੋ ਬਾਈਆਂ ਨੇ ਵੀ ਗੋਲਡ ਸਟਾਰ ਸਮਾਣਾ ਤੋਂ ਟਰੈਕਟਰ ਦੇ ਉੱਪਰ ਮਡਗਾਰਡ ਨੇ ਜਿਹੜੇ ਫਿੱਟ ਕਰਵਾਏ ਨੇ। ਸੋ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਫਿਟਿੰਗ ਹੈ ਜੀ, ਕੋਈ ਜਿਵੇਂ ਆਪਾਂ ਕਹਿ ਦਈਏ ਕੋਈ ਢਿੱਲ ਨਹੀਂ ਹੈਗੀ ਹੁਣ ਇਹਦੇ ਵਿੱਚ। ਜੇ ਆਹ ਤੁਸੀਂ ਪਲੇ ਦੇਖ ਸਕਦੇ ਹੋ, ਇਹ ਸਿਰਫ ਕਾਹਦੇ ਵਾਸਤੇ ਛੱਡੀ ਹੋਈ ਹੈ ਆਪਣੀ, ਇਹ ਜਦੋਂ ਟਰੈਕਟਰ ਨੇ ਮੁੜਨਾ ਹੈ ਹਨਾ, ਤਾਂ ਇੱਕ ਲੈਵਲ ਤੱਕ ਹੀ ਜਾਂਦਾ ਹੈ। ਇਹ ਇੱਥੇ ਤੁਹਾਨੂੰ ਆਪਾਂ ਇੱਕ ਵਾਰੀ ਚੈੱਕ ਕਰਵਾ ਦਿੰਦੇ ਹਾਂ। ਦੇਖੋ, ਇਸ ਤਰ੍ਹਾਂ ਜਾ ਕੇ ਇੱਥੇ ਜਾ ਕੇ ਇਹਨੇ ਰੁਕ ਜਾਣਾ, ਇਸ ਤੋਂ ਜ਼ਿਆਦਾ ਇਹ ਮਡਗਾਰਡ ਨਹੀਂ ਮੁੜਦਾ, ਕਿਉਂਕਿ ਫਿਰ ਜਿਹੜਾ ਜੇ ਜ਼ਿਆਦਾ ਜੇ ਆਪਾਂ ਇਹਨੂੰ ਕਟਿੰਗ ਕਰਦੇ ਅੰਦਰ ਜ਼ਿਆਦਾ ਜਾਂਦਾ ਤਾਂ ਇਹ ਚੀਜ਼ ਜਿਹੜੀ ਕਿਤੇ ਨਾ ਕਿਤੇ ਜਾ ਕੇ ਸ਼ੋਅ ਨਾਲ ਟੱਚ ਹੋ ਸਕਦੀ ਹੈ, ਸਕ੍ਰੈਚ ਵਗੈਰਾ ਪੈ ਸਕਦੇ ਨੇ। ਸੋ ਬਾਕੀ ਕੈਬਨ ਦੀ ਲੁੱਕ ਤੁਸੀਂ ਦੇਖ ਹੀ ਰਹੇ ਹੋ ਨਾ, ਪਿਛਲੇ ਵੀਡੀਓ ਦੇ ਵਿੱਚ ਵੀ ਤੁਸੀਂ ਦੇਖਿਆ। ਸੋ ਪ੍ਰੋਪਰ ਤੁਹਾਨੂੰ ਸਾਰੇ ਦੋਸਤਾਂ ਮਿੱਤਰਾਂ ਨੂੰ ਹਨਾ ਇਹਦੇ ਬਾਰੇ ਇਨਫੋਰਮੇਸ਼ਨ ਤੇ ਇਹਦੀ ਗਾਈਡੈਂਸ, ਪ੍ਰੀਕਾਸ਼ਨਸ ਵਗੈਰਾ ਸਭ ਕੁਝ ਦੱਸਿਆ ਜਾਂਦਾ। ਸੋ ਕੱਲੀ ਕੱਲੀ ਚੀਜ਼ ਕਸਟਮਰ ਨੂੰ ਸਮਝਾਈ ਜਾਂਦੀ ਆ ਕਿ ਹਨਾ ਵੀ ਇੱਥੋਂ ਇਹ ਚੀਜ਼ ਹੋਣੀ, ਇੱਥੋਂ ਇਹ ਚੀਜ਼ ਆਪਰੇਟ ਹੋਣੀ ਆ, ਜਾਂ ਇਹਦੀ ਸੀਟ ਹੈ ਜਿਹੜੀ ਮਕੈਨੀਕਲ ਸਸਪੈਂਸ਼ਨ ਵਾਲੀ ਉਹਨੇ ਕਿਵੇਂ ਵਰਕ ਕਰਨਾ।
ਸੋ ਇੱਕ ਹੋਰ ਫੋਕਸ ਲੈ ਜਾਈਏ ਡੀਜ਼ਲ ਟੈਂਕ ਦੇ ਉੱਪਰ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ Gold Star Samana ਵੱਲੋਂ ਹੀ ਜਿਹੜਾ ਡੀਜ਼ਲ ਟੈਂਕ ਆ, ਇਹਦੇ ਉੱਪਰ ਆਪਾਂ ਇੰਸਟਾਲ ਕੀਤਾ ਟਰੈਕਟਰ ਦੇ। ਸੋ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਕਿ ਜੇ ਅਸਲ ਆਪਾਂ ਝੋਨੇ ਦਾ ਸੀਜ਼ਨ ਕਹੀਏ ਤਾਂ ਹੁਣ ਸਟਾਰਟ ਹੋਇਆ ਹੁਣ, ਉਹਦੇ ਵਾਸਤੇ ਪ੍ਰੋਪਰ ਰੈਡੀ ਹੋ ਜਾਣਾ ਟਰੈਕਟਰ ਨੇ। ਬਾਕੀ ਮੈਂ ਤਾਂ ਇੱਥੇ ਹੀ ਤੁਹਾਨੂੰ ਇੱਕ ਹੀ ਗੱਲ ਕਹੂੰਗਾ, ਟਰੈਕਟਰ ਦੀ ਲੁੱਕ ਵਾਈਜ਼ ਦੇਖਿਆ ਜਾਵੇ ਕਿੰਨਾ ਭਰਵਾਂ ਤੇ ਹੈਵੀ ਜਿਹਾ ਟਰੈਕਟਰ ਲੱਗਦਾ ਹਨਾ। ਏਸੀ ਕੈਬਨ ਲੱਗਣ ਨਾਲ ਭਾਰੀ ਭਾਰੀ ਜਿਹਾ ਹੋ ਗਿਆ ਟਰੈਕਟਰ। ਜਿਵੇਂ ਪਹਿਲਾਂ ਤੁਹਾਨੂੰ ਰੀਲ ਦੇ ਵਿੱਚ ਵੀ, ਤੁਸੀਂ ਵੀਡੀਓ ਦੇ ਵਿੱਚ ਜਿਹੜੀ ਆਪਾਂ ਸਟੋਰੀ ਪਾਈ ਉਹਦੇ ਵਿੱਚ ਵੀ ਦੇਖਿਆ ਸੀ ਇੰਸਟਾਗ੍ਰਾਮ ਤੇ, ਉੱਥੇ ਦੂਸਰਾ ਟਰੈਕਟਰ ਇੱਕ ਨਾਲ ਦਾ ਬਿਲਕੁਲ ਡਿਟੋ ਸੇਮ ਪੰਜਾਹ ਪਝੱਤਰ ਈ ਖੜਾ, ਪਰ ਕਿਤੇ ਨਾ ਕਿਤੇ ਉੱਥੇ ਇੱਕ ਗੈਪ ਜਿਹਾ ਮਹਿਸੂਸ ਹੋ ਰਿਹਾ ਕਿਉਂਕਿ ਉਹਦੇ ਉੱਪਰ ਏਸੀ ਕੈਬਨ ਹੈ ਨਹੀਂ। ਜੇ ਅਸਲ ਮਿੱਤਰੋ ਦੇਖਿਆ ਜਾਵੇ ਨਾ, ਜਿਹੜੇ ਇਹ ਟਰੈਕਟਰ ਨੇ ਏਸੀ ਕੈਬਨ ਦੇ ਨਾਲ ਹੀ ਜੱਚਦੇ ਨੇ ਇਹ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਆਪਾਂ ਜਿਹੜੀ ਇਹ ਫੈਸਿਲਿਟੀ ਸਾਰੀ, ਜਿਵੇਂ ਕਿਸੇ ਵੀਰ ਨੇ ਲੇਜ਼ਰ ਦੇ ਉੱਪਰ ਕੰਮ ਲੈਣਾ ਇਹਦੇ ਉੱਪਰੋਂ, ਤਾਂ ਜਿਹੜਾ ਵੀ ਇਹਦੇ ਅੰਦਰ ਸਿਸਟਮ ਸੈੱਟ ਲੱਗਦਾ ਉਹਦੀ ਪ੍ਰੋਪਰ ਵਾਇਰਿੰਗ ਵਾਸਤੇ ਹਨਾ, ਜਿਹੜੇ ਬਾਹਰੋਂ ਜਾਂਦੀਆਂ ਨੇ। ਸੋ ਇਹ ਕਹਿ ਸਕਦੇ ਹਾਂ ਕਿ ਹਰੇਕ ਚੀਜ਼ ਵਾਸਤੇ ਪਰਪੱਕ ਚੀਜ਼ ਬਣਾਈ ਹੋਈ ਆ। ਸੋ ਇੱਕ ਵਾਰ ਤੁਹਾਨੂੰ ਅੰਦਰ ਦੀ ਇਹਦਾ ਜਿਹੜਾ ਵਿਊ ਆ ਉਹ ਵੀ ਦਿਖਾਉਂਦੇ ਆ ਜੀ। ਇਹ ਦੇਖੋ ਜੀ, ਇੱਥੋਂ ਸਟਾਰਟਿੰਗ ਹੋ ਜਾਂਦੀ ਹੈ ਹਨਾ, ਫਲੋਰ ਮੈਟ ਤੋਂ ਲਾ ਕੇ ਕੱਲੀ ਕੱਲੀ ਚੀਜ਼, ਜਿਵੇਂ ਮਕੈਨੀਕਲ ਸਸਪੈਂਸ਼ਨ ਵਾਲੀ ਸੀਟ ਤੋਂ ਬਾਕੀ ਚਾਰਜਿੰਗ ਸਾਕਟ ਵਗੈਰਾ ਨਾ। ਜੇ ਆਪਾਂ ਤੁਹਾਨੂੰ ਹੈਡਲਾਈਨਰ ਦੀ ਗੱਲ ਕਰੀਏ ਤਾਂ ਹੈਡਲਾਈਨਰ ਵੀ ਇੱਕ ਇਹ ਕਹਿ ਸਕਦੇ ਹਾਂ ਵੀ ਭਰਿਆ ਭਰਿਆ ਲੱਗਦਾ ਹਨਾ, ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਲੱਗੀਆਂ ਹੋਈਆਂ। ਸੋ ਫੈਂਡਰ ਕਵਰ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਸੀਟਿੰਗ ਵਗੈਰਾ ਹਨਾ, ਤੇ ਇੱਥੇ ਆਪਾਂ ਚੈੱਕ ਕਰ ਸਕਦੇ ਕਿ ਇੱਥੇ ਗਲਾਸ ਹੋਲਡਰ ਵਗੈਰਾ ਹੋ ਗਏ। ਸੋ ਕੁੱਲ ਮਿਲਾ ਕੇ ਇੱਕ ਵਧੀਆ ਜਿਹੜੀ ਆਪਾਂ ਇਹ ਕਹਿ ਸਕਦੇ ਹਾਂ ਵਧੀਆ ਫੀਲਿੰਗ ਆਉਂਦੀ ਅੰਦਰ ਬੈਠ ਕੇ ਵੀ। ਸੋ ਆਪਣੇ ਨਾਲ ਬਾਈ ਜੀ ਮੌਜੂਦ ਨੇ ਹਨਾ, ਇੱਕ ਵਾਰੀ ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਵੀਰੇ?
ਬੜੀਆ ਸਰ।
ਸੋ ਸਭ ਤੋਂ ਪਹਿਲਾਂ ਦਰਸ਼ਕ ਵੀਰਾਂ ਨੂੰ ਆਪਣਾ ਨਾਮ ਦੱਸੋ ਜੀ।
ਗੁਰਚਰਨ ਸਿੰਘ ਰਾਣਵਾ
ਗੁਰਚਰਨ ਸਿੰਘ ਰਾਣਵਾ, ਇਹ ਦੇਵੀਗੜ੍ਹ ਜੀ?
ਦੇ ਖੇੜੀ ਰਾਣਵਾ ਪਿੰਡ ਹੈ, ਦੇਵੀਗੜ੍ਹ ਦੇ ਕੋਲ ਨੇ।
ਖੇੜੀ ਰਣਵਾ ਪਿੰਡ ਹੈ ਦੇਵੀਗੜ੍ਹ ਦੇ ਕੋਲ। ਸੋ ਦੇਵੀਗੜ੍ਹ ਤੋਂ ਆਪਣੇ ਕੋਲੇ ਪਹੁੰਚੇ ਨੇ। ਦੇਵੀਗੜ੍ਹ ਵੈਸੇ ਇੱਕ ਚੀਜ਼ ਕਰਕੇ ਹੋਰ ਵੀ ਮਸ਼ਹੂਰ ਹੈ ਨਾ ਜੀ, ਅੱਜ ਕੱਲ੍ਹ ਫਨ ਵਰਲਡ ਆ ਜਿਹੜਾ ਦੇਵੀਗੜ੍ਹ ਵਾਲੀ ਸੜਕ ਦੇ ਉੱਪਰ ਹੀ ਹੈ ਨਾ।
ਹਾਂਜੀ ਹਾਂ
ਸੋ ਕਾਫੀ ਉਹ ਵੀ ਫੇਮਸ ਆ ਗਰਮੀਆਂ ਦੇ ਵਿੱਚ ਤਾਂ ਖਾਸ ਕਰਕੇ। ਸੋ ਵਿਚਾਰ ਕਿਵੇਂ ਬਣੇ ਜੀ ਟਰੈਕਟਰ ਦੇ ਉੱਪਰ ਏਸੀ ਕੈਬਨ ਇੰਸਟਾਲ ਕਰਵਾਉਣ ਦਾ?
ਸਰ, ਵਿਚਾਰ ਤਾਂ ਕਾਫੀ ਦੇਰ ਤੋਂ ਸੀ, ਪਹਿਲਾਂ ਵੀ ਮੇਰੇ ਕੋਲ ਹੈ ਸੀ, ਤਾਂ ਏਜੰਸੀ ਤੋਂ ਪੰਦਰਾਂ ਵੀਹ ਦਿਨ ਲੇਟ ਮਿਲਦਾ ਸੀ, ਤਾਂ ਇਹ ਨਾਲ ਦੀ ਨਾਲ ਇਹਨਾਂ ਨੇ ਬਾਈ ਜੀ ਨੇ ਦੋ ਦਿਨ 'ਚ ਸਾਨੂੰ ਇੰਸਟਾਲ ਕਰਕੇ ਦੇਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਜਦੋਂ ਤੁਸੀਂ ਇੱਕ ਵਾਰੀ ਵਿਜ਼ਿਟ ਕੀਤਾ ਸੀ ਇੰਡਸਟਰੀ ਦੇ ਵਿੱਚ, ਜਿਵੇਂ ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਨੂੰ ਕੋਈ ਨਾ ਕੋਈ ਚੀਜ਼ ਨਾ ਅਟਰੈਕਟ ਕਰਦੀ ਆ। ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਕਿ ਆਪਾਂ ਨੂੰ ਕੋਈ ਨਾ ਕੋਈ ਚੀਜ਼ ਅਟਰੈਕਟ ਕਰਦੀ ਆ ਵੀ ਆਪਾਂ ਇਹ ਚੀਜ਼ ਲਵਾਈਏ ਜਾਂ ਹਨਾ ਇਸ ਤਰ੍ਹਾਂ ਕਰੀਏ। ਇਸ ਮਤਲਬ ਇਹਦੇ ਵਿੱਚ ਤੁਹਾਨੂੰ ਕੀ ਖਾਸੀਅਤ ਲੱਗੀ? ਦੇਖੋ ਜਦੋਂ ਬੰਦੇ ਨੇ ਕੋਈ ਵੀ ਚੀਜ਼ ਲਗਵਾਉਣੀ ਆ ਹਨਾ, ਉਹਦੇ ਵਾਸਤੇ ਉਹ ਕੁਐਰੀਜ਼ ਤਾਂ ਕਰਦੇ ਹੀ ਆ, ਦੇਖਦੇ ਹੀ ਆ ਹਨਾ।
ਬਾਈ ਜੀ ਗੱਲ ਐਵੇਂ ਆ, ਸਾਨੂੰ ਕਾਫੀ ਬੰਦਿਆਂ ਤੋਂ ਅਸੀਂ ਵੀ ਪੁੱਛਿਆ, ਕੁਛ ਹਾਂ ਦੱਸਿਆ, ਏਜੰਸੀ ਵਾਲਿਆਂ ਨੇ ਵੀ ਸਾਨੂੰ ਦੱਸਿਆ ਸੀ ਵੀ ਤੁਸੀਂ, ਅਸੀਂ ਏਜੰਸੀ ਤੋਂ ਸਿੱਧਾ ਟਰੈਕਟਰ ਪਹਿਲਾਂ ਉਰੇ ਹੀ ਲੈ ਕੇ ਆਏ ਆ,
ਠੀਕ ਹੈ ਜੀ, ਰਿਵਿਊ ਲੈ ਕੇ ਮਤਲਬ। ਠੀਕ ਹੈ ਜੀ। ਹਾਂ, ਮੈਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕਰ ਰਿਹਾ ਸੀ, ਮੈਂ ਕਿਹਾ ਠੀਕ ਹੈ, ਮਤਲਬ ਕਹਿਣ ਦਾ ਮਤਲਬ ਪਿੰਡ ਦੇ ਜੇ ਆਪਾਂ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਘਰੇ, ਘਰ ਦੇ ਮੁਤਾਬਕ ਤਾਂ ਇਹ ਵੀ ਏਸੀ ਕੈਬਨ ਲੱਗ ਕੇ ਹੀ ਆਇਆ ਜੀ, ਬਸ ਗੱਲ ਮੁੱਕਦੇ ਹਨਾ।
ਹਾਲੇ ਘਰ ਵੀ ਨਹੀਂ ਗਿਆ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਵੀ ਐਵੇਂ ਵੀ ਜਿਵੇਂ ਅੱਜ ਕੱਲ੍ਹ ਆਪਣੇ ਜਿਹੜੇ ਨੌਜਵਾਨ ਮੁੰਡੇ ਨੇ ਹਨਾ, ਐਗਰੀਕਲਚਰ ਤੋਂ ਕਿਤੇ ਨਾ ਕਿਤੇ ਪਿੱਛੇ ਹਟਦੇ ਜਾ ਰਹੇ ਨੇ। ਚਲੋ ਐਜ਼ ਜੇ ਹੁਣ ਮੈਂ ਵੀ ਲਾ ਲਓ, ਹੁਣ ਮੈਂ ਵੀ ਇੱਥੇ ਜੌਬ ਕਰ ਰਿਹਾ ਹਨਾ, ਮੈਂ ਇਹ ਚੀਜ਼ ਨੂੰ ਜ਼ਿਆਦਾ ਪ੍ਰੈਫਰ ਕਰ ਰਿਹਾ ਕਿਉਂਕਿ ਵੀ ਸਰੀਰਕ ਆਰਾਮ ਦੀ ਜ਼ਿਆਦਾ ਜ਼ਰੂਰਤ ਮੰਨਦੇ ਆ ਹਨਾ।
ਠੀਕ ਹੈ,
ਸੋ ਏਸੀ ਕੈਬਨ ਆ ਜਿਹੜਾ, ਕਿਤੇ ਨਾ ਕਿਤੇ ਲੱਗਦਾ ਵੀ ਜਿਹੜੇ ਮਾਡਰਨ ਐਗਰੀਕਲਚਰ ਹੈ ਜਿਹੜਾ, ਏਸੀ ਕੈਬਨ ਵਗੈਰਾ ਇਹ ਚੀਜ਼ਾਂ ਹੋ ਗਈਆਂ, ਵੀ ਮੁੜ ਤੋਂ ਮੰਡੀਰ ਨੂੰ ਜਿਹੜੀ ਆਪਣੀ ਅੱਜ ਕੱਲ੍ਹ ਆਪਾਂ ਕਹਿ ਸਕਦੇ ਆਪਣੇ ਰਾਹ ਤੋਂ ਭਟਕ ਗਈ ਆਪਣੀ ਜਵਾਨੀ ਹਨਾ, ਉਹ ਚੀਜ਼ ਨੂੰ ਵਾਪਸ ਲੈ ਕੇ ਆਊਗੀ।
ਵਾਪਸ ਲੈ ਕੇ ਬਿਲਕੁਲ ਆਊਗੀ, ਕੋਈ ਸ਼ੱਕ ਨਹੀਂ।
ਠੀਕ ਹੈ, ਵੀ
ਮਿਹਨਤ ਕਰਨਾ ਲੋਕੀ ਦੁਬਾਰੇ ਸਹੂਲਤ ਮਿਲੂਗੀ।
ਵੀ ਰੰਗਲਾ ਪੰਜਾਬ ਤੇ ਕਹਿ ਸਕਦੇ ਹਰਾ ਭਰਾ ਪੰਜਾਬ ਹੋ ਸਕਦਾ ਹਨਾ।
ਬਿਲਕੁਲ ਬਿਲਕੁਲ,
ਸੋ ਹਰੇ ਭਰੇ ਤੋਂ ਬਾਈ ਗੱਲ ਯਾਦ ਆਈ, ਇਹ ਵੀਡੀਓ ਦੇ ਥਰੂ ਆਪਾਂ ਇੱਕ ਮੈਸੇਜ ਤੁਹਾਨੂੰ ਹੋਰ ਦੇਣਾ ਚਾਹੁੰਦੇ ਹਾਂ। ਸੋ ਮੈਸੇਜ ਇਹ ਹੈ ਜੀ, ਦੇਖੋ ਅੱਜ ਕੱਲ੍ਹ ਕਾਮਨ ਮੈਸੇਜ ਹੈ ਇਹ ਕਿ ਵੀਰੇ ਆਪਾਂ ਜਿਹੜੀ ਖੇਤੀ ਕਰ ਰਹੇ ਹਾਂ, ਧਰਤੀ ਦੇ ਨੀਚੋਂ ਪਾਣੀ ਕੱਢ ਕੱਢ ਖੇਤੀ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਆਪਾਂ ਵੀ ਇਨ ਰਿਟਰਨ ਜੇ ਆਪਾਂ ਕੁਦਰਤ ਨੂੰ ਕੁਝ ਦਈਏ ਤਾਂ ਆਪਾਂ ਆਪਣੇ ਟੌਪਿਕ ਤੋਂ ਹਟ ਕੇ, ਆਪਾਂ ਇੱਕ ਕੰਪਨੀ ਦੇ EMPLOYE ਤੋਂ ਹਟ ਕੇ ਇੱਕ ਪਰਸਨਲੀ ਤੌਰ ਤੇ ਆਪਾਂ ਤੁਹਾਨੂੰ ਰਿਕੁਐਸਟ ਕਰਨੀ ਚਾਹੁੰਦੇ ਹਾਂ ਸਾਰਿਆਂ ਨੂੰ। ਸੋ ਬਾਈ ਜੀ ਨੂੰ ਵੀ ਕਹਾਂਗੇ ਕਿ ਬਾਈ ਅੱਜ ਏਸੀ ਕੈਬਨ ਲਵਾ ਕੇ ਲੈ ਗਏ, ਚਲੋ ਇਹ ਮੰਨ ਕੇ ਚਲੋ ਏਸੀ ਕੈਬਨ ਦੇ ਨਾਮ ਦਾ ਇੱਕ ਬੂਟਾ ਜ਼ਰੂਰ ਲਾ ਦੇ, ਕਿਉਂਕਿ ਇਹਨੇ ਵੀ ਛਾਂ ਦੇਣੀ ਹੈ ਹਨਾ, ਸੋ ਉਹਨੇ ਵੀ ਛਾਂ ਦੇਣੀ ਹੈ।
ਜ਼ਰੂਰ ਜ਼ਰੂਰ।
ਸੋ ਦੋਸਤੋ ਇਹ ਚੀਜ਼ ਨੂੰ ਥੋੜਾ ਜਿਹਾ ਆਪਾਂ ਗੌਰ ਕਰੀਏ, ਕਿਉਂਕਿ ਜੇ ਪਾਣੀ ਧਰਤੀ ਦੇ ਵਿੱਚੋਂ ਆਪਾਂ ਇਸ ਤਰ੍ਹਾਂ ਹੀ ਕੱਢਦੇ ਰਹੇ ਤਾਂ ਕਿਤੇ ਨਾ ਕਿਤੇ ਹੋ ਸਕਦਾ ਆਪਣੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ, ਹੋ ਸਕਦਾ ਅੱਜ ਆਪਾਂ ਕਿੰਨੇ ਵੀ ਖੁਸ਼ ਹੋਈਏ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਇਹ ਕਹਿ ਸਕਦੇ, ਜਿਵੇਂ ਹੁਣ ਆਪਾਂ ਨੂੰ ਕਿਹਾ ਕਰਨਾ ਯਾਰ ਸਾਡੇ ਬਾਪੂ ਨੇ ਧਰਤੀ ਦੇ ਵਿੱਚੋਂ ਪਾਣੀ ਖਤਮ ਕਰਤਾ, ਜੇ ਉਹ ਸੰਭਲ ਜਾਂਦੇ। ਸੋ ਰੁੱਖ ਲਗਾਓ ਬਈ, ਮੀਂਹ ਪੈਣਗੇ, ਲੈਵਲ ਜਿਹੜਾ ਰੀਸਾਈਕਲ ਹੋਊਗਾ, ਰਿਚਾਰਜ ਹੋਊਗਾ ਪਾਣੀ ਹਨਾ। ਸੋ ਇਹ ਚੀਜ਼ ਦੀ ਜ਼ਰੂਰ ਗੌਰ ਕਰਿਓ।
ਮੇਰੇ ਹਰ ਇੱਕ ਬੋਰ ਤੇ ਦਸ ਤੋਂ ਪੰਦਰਾਂ ਦਰਖਤ ਲੱਗੇ ਹੋਏ ਨੇ, ਸੌ ਵੀ ਨੇ, ਤੇ ਫਾਰਮ ਹਾਊਸ ਬਣਾਇਆ ਹੋਇਆ, ਉਸ ਤੇ ਦੋ ਕਿੱਲੇ 'ਚ ਬਾਗ ਵੀ ਲਾਇਆ ਹੋਇਆ।
ਠੀਕ ਹੈ, ਸੋ ਵੀ ਬਾਗ।
ਇਸੇ ਕਰਕੇ
ਸੋ ਇਹ ਚੀਜ਼ਾਂ ਦੇਖੋ ਜੀ ਆਪਾਂ ਹਾਈਲਾਈਟ ਤਾਂ ਹੀ ਕਰਦੇ ਹਾਂ।
ਮੈਂ ਪਿੰਡ ਤੋਂ ਪਿੰਡ 'ਚ ਪਿਛਲੇ ਵਾਰੀ ਇੱਕ ਹਜ਼ਾਰ ਪੇਡਾ ਲਵਾਇਆ ਸੀ, ਜਿਸ 'ਚੋਂ ਤਿੰਨ ਚਾਰ ਸੌ
ਚਲੋ ਚਾਰ ਸੌ ਤਾਂ ਪੱਲੇ ਪੈ ਗਿਆ ਨਾ।
ਹੋਏ ਗਿਆ।
ਸੋ ਬਹੁਤ ਵਧੀਆ ਹਨਾ ਇੱਕ ਪਹੁੰਚ ਆ। ਜੇ ਆਪਾਂ ਕਹੀਏ ਜੇ ਅੱਜ ਆਪਾਂ ਖੇਤਾਂ ਦੇ ਰਾਜੇ ਹਾਂ, ਅੱਜ ਆਪਾਂ ਟਰੈਕਟਰਾਂ ਤੇ ਗੱਡੀਆਂ ਦੇ ਵਿੱਚ ਘੁੰਮ ਰਹੇ ਹਾਂ, ਤਾਂ ਕਿਤੇ ਨਾ ਕਿਤੇ ਆਪਣੀ ਜ਼ਮੀਨਾਂ ਕਰਕੇ ਤੇ ਪੰਜਾਬ ਜਾਣਿਆ ਜਾਂਦਾ ਪਾਣੀਆਂ ਕਰਕੇ ਹਨਾ। ਜੇ ਪੰਜਾਬ ਦੇ ਵਿੱਚ ਪਾਣੀ ਨਾ ਰਿਹਾ ਭਰਾਵੋ, ਤਾਂ ਇਹ ਮੰਨ ਕੇ ਚੱਲੋ ਵੀ ਰਾਜਸਥਾਨ ਤੇ ਪੰਜਾਬ ਤੇ ਬਾਕੀ ਹੋਰ ਵੀ ਰੇਗਿਸਤਾਨ ਇੱਕ ਬਰਾਬਰ ਹੋ ਜਾਣਗੇ। ਸੋ ਇਹ ਚੀਜ਼ਾਂ ਤੇ ਆਪਾਂ ਗੁਰੇਜ਼ ਕਰੋ। ਵੈਸੇ ਬਹੁਤ ਜ਼ਿਆਦਾ ਜਿਹੜੀ ਯੂਥ ਹੈ ਇਹ ਚੀਜ਼ਾਂ ਤੇ ਫੋਕਸ ਕਰਨ ਲੱਗ ਗਈ ਆ। ਸੋ ਆਪਾਂ ਆਪਣੇ ਟੌਪਿਕ ਤੇ ਵਾਪਸ ਆਈਏ। ਸੇ ਇਹ ਮਡਗਾਰਡ ਦੀ ਫਿਰ ਸਲਾਹ ਬਣ ਗਈ ਵੀ ਗੋਲਡ ਸਟਾਰ ਦੀ ਮਡਗਾਰਡ ਲਵਾਉਣੀ, ਵੇਟ ਵੀ, ਡੀਜ਼ਲ ਟੈਂਕ ਵੀ, ਤਾਂ ਚਲੋ ਏਸੀ ਕੈਬਨ ਦੇ ਨਾਲ ਆਲ ਓਵਰ ਇਹ ਕਹਿ ਸਕਦੇ ਮੋਡੀਫਿਕੇਸ਼ਨ ਹੈ ਜਿਹੜੀ ਪ੍ਰੋਪਰ ਟਰੈਕਟਰ ਦੀ।
ਬਿਲਕੁਲ ਜੀ, ਸਭ ਕੁਝ ਆਲ ਓਵਰ।
ਜਿਵੇਂ ਕਹਿ ਸਕਦੇ ਵੀ ਉੱਥੋਂ ਇੱਕ ਸਿੰਪਲ ਲਿਬਾਸ ਦੇ ਵਿੱਚ ਆਇਆ ਸੀ, ਜਿਵੇਂ ਆਪਾਂ ਵਿਆਹ ਸ਼ਾਦੀ ਦੇ ਮੌਕੇ ਤੇ ਕਹੀਏ ਹਨਾ, ਤਿਆਰ ਬਿਆਰ ਹੋਣ ਵਾਸਤੇ ਪਾਰਲਰ ਛੱਡਿਆ, ਉਹ ਚੀਜ਼ਾਂ ਵਾਸਤੇ ਕਹਿੰਦੇ ਵੀ ਇੱਕ ਹਿਸਾਬ ਦਾ ਪ੍ਰੋਪਰ ਤਿਆਰ ਕਰਤਾ, ਮਡਗਾਰਡ ਵੀ ਲੱਗ ਗਏ ਹਨਾ। ਸੋ ਪ੍ਰੋਪਰ ਤੇ ਬਾਕੀ ਸੰਤੁਸ਼ਟੀ ਕਿੰਨੀ ਕਾ ਫਿਲਹਾਲ ਹਾਲ ਦੀ ਘੜੀ, ਕਿਉਂਕਿ ਇੱਕ ਤਾਂ ਹੁੰਦਾ ਚੀਜ਼ ਵਰਤ ਰਹੇ ਆਪਾਂ ਨਾ, ਉਦੋਂ ਤੁਸੀਂ ਸਾਨੂੰ ਦੱਸੋਗੇ, ਪਰ ਜਦੋਂ ਇੱਕ ਦੇਖ ਕੇ ਹੀ ਹਨਾ ਸਕੂਨ ਮਿਲਦਾ ਜਿਹੜਾ ਵੀ ਹਾਂ ਹਨਾ।
ਹਾਂ, ਵਧੀਆ ਲੱਗਿਆ, ਫਸਟ ਕਲਾਸ ਸਰਵਿਸ ਅੱਛੀ ਹੈ ਇਹਨਾਂ ਦੀ।
ਤੇ ਜਿਵੇਂ ਵੈਸੇ ਵੀ ਟਰੈਕਟਰ ਵੀ ਹਨਾ, ਜਿਵੇਂ ਆਉਂਦਾ ਟਰੈਕਟਰ ਜਾਂ ਜਿਵੇਂ ਆਪਾਂ ਹੀ ਦੇਖ ਲਈਏ ਕੋਲ ਟਰੈਕਟਰ ਖੜਿਆ, ਇਹ ਖਾਲੀ ਖਾਲੀ ਲੱਗਦਾ, ਇਹ ਭਰਿਆ ਭਰਿਆ ਲੱਗਦਾ ਹਨਾ, ਐਵੇਂ ਲੱਗਦਾ।
ਹਾਂ ਬਿਲਕੁਲ, ਇਹ ਤਾਂ ਹੈ,
ਸੱਚੀ ਗੱਲ ਆ ਦੋਸਤੋ, ਮਨ ਦੀ ਗੱਲ ਕਿ ਤਾਂ ਐਵੇਂ ਲੱਗਦਾ ਕਿ ਜਿਵੇਂ ਇਹ ਟਰੈਕਟਰ ਏਸੀ ਕੈਬਨ, ਹਾਂ ਵੀ ਐਸੀ ਕੇ ਜਿਹੜਾ ਏਸੀ ਕੈਬਨ ਨੇ ਨਾ, ਉਹ ਵਿੱਚ ਇਹ ਚੀਜ਼ ਦੇ ਇਨਵੋਲਵਮੈਂਟ ਜ਼ਰੂਰੀ ਹੈ।
ਟੈਂਕ ਜਿਹਾ ਬਣ ਗਿਆ ਹੋਵੇ।
ਇਹ ਟਰੈਕਟਰ ਬਣੀ ਏਸੀ ਕੈਬਨ ਵਾਸਤੇ ਨੇ। ਸੋ ਬਾਕੀ ਇੱਕ ਵਾਰੀ ਬਾਈ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ, ਕਿਉਂਕਿ ਦੇਵੀਗੜ੍ਹ ਏਰੀਏ ਦੇ ਜਾਂ ਤੁਹਾਡੇ ਨੇੜੇ ਤੇੜੇ ਦੇ ਕਿਸਾਨ ਵੀਰ ਜੇ ਕੋਈ ਖੇਤ ਟਰੈਕਟਰ ਚੱਲਦਾ ਜਾਂ ਦੇਖਣਾ ਚਾਹੁੰਦੇ ਹੋਣ ਏਸੀ ਕੈਬਨ ਦੇ ਵਿੱਚੋਂ ਕਿਸ ਤਰ੍ਹਾਂ ਦਾ ਇੰਟੀਰੀਅਰ ਹੈ ਨਾ।
nine eight one five three double five three seven two
ਜੀ ਜੀ ਨੌਂ ਅੱਠ ਇੱਕ ਪੰਜ ਤਿੰਨ ਪੰਜ ਪੰਜ ਤਿੰਨ ਸੱਤ ਦੋ।
five three seven two
ਸੋ ਬਾਈ ਇਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਨਾ। ਸੋ ਇੱਕ ਵਾਰੀ ਪੰਜਾਬੀ ਚ ਵੀ ਬੋਲ ਦਿਓ, ਕਿਉਂਕਿ ਆਪਣੀ ਵੀਡੀਓ ਵੀ ਸਾਰੇ ਹਨਾ।
ਅਠਾਨਵੇਂ ਇੱਕ ਸੌ ਤਰਵੰਜਾ ਪਚਵੰਜਾ ਤਿੰਨ ਸੌ ਬਹੱਤਰ।
ਹਾਂਜੀ, ਅਠਾਨਵੇਂ ਇੱਕ ਸੌ ਤਰਵੰਜਾ ਪਚਵੰਜਾ ਤਿੰਨ ਸੌ ਬਹੱਤਰ। ਸੋ ਵੀਰ ਇਹ ਨੰਬਰ ਤੇ ਕਾਲ ਕਰਕੇ ਦੇਵੀਗੜ੍ਹ ਏਰੀਏ ਦੇ ਖਾਸ ਕਰਕੇ ਵੀਰ ਜਿਹੜੇ ਨੇੜੇ ਤੇੜੇ ਹੈਗੇ ਨੇ ਏਸੀ ਕੈਬ ਨੂੰ ਦੇਖ। ਪਤਾ ਕੀ ਚੱਕਰ, ਇਹ ਗੱਲ ਆਪਾਂ ਕਿਉਂ ਕਹਿੰਦੇ ਆ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਜੇ ਆਪਾਂ ਆਪਣੇ ਨੇੜੇ ਆ ਹਨਾ ਸਮਾਣਾ ਤਾਂ ਆਪਾਂ ਵਿਜ਼ਿਟ ਕਰਾਂਗੇ ਹੀ ਕਰਾਂਗੇ। ਨਹੀਂ ਵੀ ਹੁੰਦੀ ਬਈ, ਕੰਮਾਂ ਕਾਰਾਂ ਚੋਂ ਨਹੀਂ ਨਿਕਲਿਆ ਜਾਂਦਾ। ਸੋ ਇੱਕ ਵਾਰੀ ਕਾਲ ਕਰਕੇ ਆਪਾਂ ਆਪਣੇ ਨੇੜੇ ਹੀ ਉਹ ਚੀਜ਼ ਦੇਖ ਸਕਦੇ ਹਾਂ ਜਿਹੜੀ ਦੇਖਣ ਵਾਸਤੇ ਆਪਾਂ ਨੂੰ ਸਪੈਸ਼ਲ ਚੱਲ ਕੇ ਉਰੇ ਆਉਣਾ ਪਊਗਾ। ਸੋ ਬਾਕੀ ਬਾਈ ਜੀ ਦੀ ਸੋਚ ਵੀ ਵਧੀਆ ਲੱਗੀ ਹਨਾ। ਸਭ ਤੋਂ ਮੈਨੂੰ ਜਿਹੜੀ ਚੀਜ਼ ਵਧੀਆ ਲੱਗੀ ਆ ਕਿ ਬਾਈ ਨੇ ਪਹਿਲਾਂ ਹੀ ਕਹਿਤਾ ਹਨਾ ਵੀ ਅਸਾਂ ਆਪਣੇ ਮੋਟਰਾਂ ਦੇ ਉੱਪਰ ਵੀ ਰੁੱਖ ਨੇ। ਸੋ ਬਾਈ ਇਹ ਚੀਜ਼ ਨੂੰ ਕਿਤੇ ਨਾ ਕਿਤੇ ਆਪਣੀ ਲਾਈਫ ਦੇ ਵਿੱਚ ਆਪਾਂ ਜ਼ਰੂਰ ਅਪਣਾਈਏ। ਸੋ ਮੇਰਾ ਤਾਂ ਇਹੀ ਮੈਸੇਜ ਰਹੂਗਾ ਇਸ ਵੀਡੀਓ ਦੇ ਥਰੂ ਕਿ ਰੁੱਖ ਲਗਾਓ ਹਨਾ, ਆਪਣੀਆਂ ਨਸਲਾਂ ਬਚਾਓ ਤੇ ਆਪਣੇ ਜਿਹੜੇ ਪਾਣੀ ਨੇ ਉਹਨਾਂ ਨੂੰ ਬਚਾਓ। ਜੇ ਆਪਾਂ ਆਪਣੇ ਪੰਜਾਬ ਦਾ ਪਾਣੀ ਤੇ ਆਪਾਂ ਆਪਣੇ ਪੰਜਾਬ ਦੀ ਬਾਣੀ ਬਚਾਵਾਂਗੇ ਤਾਂ ਮੈਨੂੰ ਲੱਗਦਾ ਕਿ ਪੰਜਾਬ ਪੰਜਾਬ ਰਹੂਗਾ। ਸੋ ਉਮੀਦ ਕਰਦਾ ਬਾਈ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸੋ ਕਿਉਂਕਿ ਤੁਹਾਡੇ ਵਿਊ ਨੇ ਜਿੰਨੇ ਜਿਹੜੇ ਲਾਈਕ ਕਰਦੇ ਹੋ ਤੁਸੀਂ ਜਾਂ ਤੁਸੀਂ ਸ਼ੇਅਰ ਕਰਦੇ ਹੋ, ਸਾਡੇ ਕੋਲ ਤੁਹਾਡੇ ਭੇਜੇ ਹੋਏ ਹੀ ਕਸਟਮਰ ਨੇ ਜਿਹੜੇ ਕਿਸਾਨ ਵੀਰ ਨੇ ਸਾਡੇ ਨਾਲ ਰਾਬਤਾ ਕਾਇਮ ਕਰਦੇ ਨੇ। ਸੋ ਕੰਟੈਕਟ ਨੰਬਰ ਇੱਕ ਵਾਰ ਮੈਂ ਬੋਲ ਦਿੰਦਾ, ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਾਂ ਲਿਖਿਆ ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਦੇ ਉੱਪਰ ਕਾਲ ਕਰਕੇ ਇੱਕ ਵਾਰੀ Gold Star Samana ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਜੇ ਕੋਈ ਬਾਈ ਵਿਜ਼ਿਟ ਕਰਨਾ ਚਾਹੁੰਦਾ ਤਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਮਾਣਾ ਸ਼ਹਿਰ ਤੇ ਸਮਾਣਾ ਤੋਂ ਪਾਤੜਾਂ ਰੋਡ ਦੇ ਉੱਪਰ ਪਿੰਡ ਚੱਕ ਅੰਮ੍ਰਿਤਸਰੀਆ ਵਿਖੇ ਸਾਡੀ ਇੰਡਸਟਰੀ ਜਿਹੜੀ ਲੋਕੇਟਡ ਆ, ਸੋ ਉੱਥੇ ਵੀ ਤੁਸੀਂ ਆ ਕੇ ਰਾਬਤਾ ਕਾਇਮ ਕਰ ਸਕਦੇ ਹੋ। ਗੂਗਲ ਦੇ ਉੱਪਰ ਵੀ ਤੁਸੀਂ ਸਰਚ ਕਰ ਸਕਦੇ ਹੋ, ਗੋਲਡ ਸਟਾਰ ਇੰਡਸਟਰੀ ਸਰਚ ਕਰ ਲਓਗੇ ਤਾਂ ਸਾਹਮਣੇ, ਜਾਂ Gold Star Samana ਭਰ ਦੋਗੇ ਤਾਂ ਪ੍ਰੋਪਰ ਲੋਕੇਸ਼ਨ ਆ ਜਾਊਗੀ। ਸੋ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਲੱਗਿਆ ਜੀ।
Thank you brother.
ਸੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।